ਕੀ ਅੱਜ ਗੁਰੂ ਕੇ ਬਾਗ ਦਾ ਮੋਰਚਾ ਵਾ ਅੱਜ ਦੇ ਦਿਨੀ ਗੁਰੂ ਕੇ ਬਾਗ ਦਾ ਮੋਰਚਾ 1922 ਦੇ ਵਿੱਚ ਲੱਗਾ ਮਸਲਾ ਸੀ ਕਿ ਉੱਥੇ ਬਾਗ ਦੇ ਵਿੱਚੋਂ ਲੰਗਰ ਦੇ ਲਈ ਸਿੱਖ ਲੱਕੜਾਂ ਕੱਟਣ ਗਏ ਤੇ ਪੰਜ ਸਿੱਖ ਗ੍ਰਿਫਤਾਰ ਕੀਤੇ ਪੰਥ ਨੇ ਇਹ ਸਮਝਿਆ ਵੀ ਇਹ ਸਿੱਧਮ ਸਿੱਧਾ ਸਾਡੇ ਧਾਰਮਿਕ ਅਮਤ ਤਖਲੰਦਾ ਜੀ ਆ ਤਾਂ ਪੰਥ ਨੇ ਫਿਰ ਉੱਥੋਂ ਮੋਰਚਾ ਲਾਇਆ ਇਥੇ ਕੱਟ ਹੁੰਦਾ ਸੀ ਤੇ ਫਿਰ ਅਰਦਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਗੇ ਦੁਰਦੇਹੀ ਸ਼ਬਦ ਪੜਦੇ ਜਾਂਦੇ ਹੀ ਸੂਰਾ ਸੋ ਪਹਿਚਾਨੀਆਂ ਜੋ ਲਰੈਦੀਨ ਕੇ ਹੀ ਉਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਟੇ ਖੇਤ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਦੀ ਕਿਰਪਤੇ ਸਾਨੂੰ ਸਾਰਿਆਂ ਨੂੰ ਸੱਚੇ ਬਾਦਸ਼ਾਹ ਜੀ ਦਾ ਉਪਦੇਸ਼ ਆ ਅੰਮ੍ਰਿਤ ਵੇਲਾ ਸੱਚ ਨਾਓ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਅੰਮ੍ਰਿਤ ਵੇਲੇ ਤੋਂ ਸੱਚੇ ਪਾਤਸ਼ਾਹ ਦੀ ਅਮਰਤਮਈ ਬਾਣੀ ਦੇ ਰਾਹੀ ਅਕਾਲ ਪੁਰਖ ਦੀ ਸਿੱਖ ਸਲਾਹ ਕਰਨ ਦਾ ਹੁਕਮ ਆ ਤੇ ਪੰਥ ਦੀ ਬਹੁਤ ਵੱਡੀ ਵਿਰਾਸਤ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਪਾਵਨ ਮubaruk ਸਥਾਨ ਗੁਰਦੁਆਰਾ ਮਨਜੀ ਸਾਹਿਬ ਜੀਵਾਨ ਹਾਲ ਵਿਖੇ ਸੱਚੇ ਪਾਤਸ਼ਾਹ ਦੀ ਕਿਰਪਾ ਮਿਹਰ ਸਦਕਾ ਗੁਰ ਸ਼ਬਦ ਦੀ ਵਿਚਾਰ ਆਪ ਆਪਣੀ ਬੁੱਧ ਹੈ ਜੀਤੀ ਵਰਨਤ ਪਿੰਨ ਪਿੰਨ ਤੋਹ ਹੈ ਤੇਤੀ ਜਿਹੜੀ ਗੁਰੂ ਨੇ ਮਤਬੁੱਧ ਦਿੱਤੀ ਉਹਦੇ ਮੁਤਾਬਕ ਕੀਤੀ ਆ ਬਾਕੀ ਅੱਜ ਗੁਰੂ ਕੇ ਬਾਗ ਦਾ ਮੋਰਚਾ ਵਾ ਅੱਜ ਦੇ ਦਿਨੀ ਗੁਰੂ ਕੇ ਬਾਗ ਦਾ ਮੋਰਚਾ 1922 ਦੇ ਵਿੱਚ ਲੱਗਾ ਮਸਲਾ ਸੀ ਕਿ ਉੱਥੇ ਬਾਗ ਦੇ ਵਿੱਚੋਂ ਲੰਗਰ ਦੇ ਲਈ ਸਿੱਖ ਲੱਕੜਾਂ ਕੱਟਣ ਗਏ ਤੇ ਪੰਜ ਸਿੱਖ ਗ੍ਰਿਫਤਾਰ ਕੀਤੇ ਪੰਥ ਨੇ ਇਹ ਸਮਝਿਆ ਵੀ ਇਹ ਸਿੱਧਮ ਸਿੱਧਾ ਸਾਡੇ ਧਾਰਮਿਕ ਕੰਮਾਂ 'ਚ ਦਖਲਅੰਦਾਜ਼ੀ ਆ ਤਾਂ ਪੰਥ ਨੇ ਫਿਰ ਉੱਥੋਂ ਮੋਰਚਾ ਲਾਇਆ ਇਥੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੰਜੀ ਸਾਹਿਬ ਤੋਂ ਇਥੇ ਇਕੱਠ ਹੁੰਦਾ ਸੀ ਤੇ ਫਿਰ ਅਰਦਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਗੇ ਤੁਰਦੇ ਹੀ ਸ਼ਬਦ ਪੜ੍ਹਦੇ ਜਾਂਦੇ ਹੀ ਸੂਰਾ ਸੋ ਪਹਿਚਾਨੀਆਂ ਜੋ ਲਰੈਦੀਨ ਕੇ ਹੇਤੁਰਜਾ ਪੁਰਜਾ ਕੱਟ ਮਰਿਆ ਕਬਹੂ ਨਾ ਛੜੇ ਖੇਤ ਭਾਵੇਂ ਸਿੱਖਾਂ ਨੂੰ ਸੰਮਾ ਵਾਲੀ ਡਾਂਗ ਦੇ ਨਾਲ ਕੁੱਟਿਆ ਗਿਆ ਛਾਂਟਿਆ ਨਾ ਕੁੱਟਿਆ ਗਿਆ ਸਿਰਫ ਇਹ ਦਿੱਤੇ ਗਏ ਦਰਜਤ ਤੋਂ ਵੱਧ ਸਿੱਖ ਸ਼ਹੀਦ ਹੋਏ 1500 ਤੋਂ ਵੱਧ ਜ਼ਖਮੀ ਹੋਏ 5600 ਤੋਂ ਵੱਧ ਗ੍ਰਿਫਤਾਰੀਆਂ ਆਈਆਂ ਪਰ ਸਿੱਖਾਂ ਦੇ ਸਿਰੜ ਦੇ ਸਾਹਮਣੇ ਅੰਗਰੇਜ਼ਾਂ ਦੀ ਹਕੂਮਤ ਨੂੰ ਝੁਕਣਾ ਪਿਆ ਸੀ ਤੇ ਇਹ ਜਿਹੜਾ ਮੋਰਚਾ ਸੀ ਗੁਰੂਪੰਥ ਖਾਲਸੇ ਨੇ ਫਤਿਹ ਕੀਤਾ ਔਰ ਸਾਰੇ ਸੰਸਾਰ ਨੂੰ ਇਹ ਦੱਸਿਆ ਕਿ ਸਿੱਧੀ ਦਖਲ ਅੰਦਾਜ਼ੀ ਤੇ ਇੱਕ ਪਾਸੇ ਆ ਅਸੀਂ ਤੇ ਗੁਰੂ ਘਰ ਦੀਆਂ ਜਿਹੜੀਆਂ ਲੱਕੜਾਂ ਵਾਂ ਉਹਦੇ ਤੇ ਵੀ ਕਿਸੇ ਨੂੰ ਦਾਵਾ ਨਹੀਂ ਕਰ ਦਿੰਦੇ ਜੋ ਗੁਰੂ ਦਾ ਵਾ ਉਹ ਗੁਰੂ ਦਾ ਹੀ ਆ ਸੰਗਤ ਦਾ ਵਾ ਪੰਥ ਦਾ ਵਾ ਉਹਦੇ ਉੱਤੇ ਕਿਸੇ ਦਾ ਦਾਵਾ ਨਹੀਂ ਹੋ ਸਕਦਾ ਤਾਂ ਇਹ ਮੋਰਚੇ ਸਾਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੇ ਆ ਕਿ ਕਿਵੇਂ ਜਿਹੜੀ ਸਿੱਖ ਕੌਮ ਆ ਆਪਣੀ ਪੰਥ ਕਮਰਿਆਦਾ ਲਈ ਗੁਰਤਾ ਮਾਂ ਦੀ ਮਾਨ ਮਰਿਆਦਾ ਦੀ ਮੋਰਚੇ ਲਾਉਂਦੀ ਰਹੀ ਮੋਰਚੇ ਫਤਿਹ ਕਰਦੀ ਰਹੀ ਅੱਜ ਵੀ ਸਾਨੂੰ ਜਿੱਥੇ ਅਸੀਂ ਗੁਰੂ ਕੇ ਬਾਗ ਮੋਰਚੇ ਦੇ ਸ਼ੀਦਾਨ ਨੂੰ ਪ੍ਰਣਾਮ ਕਰਦੇ ਆ ਉਹਨਾਂ ਦੇ ਸਿਰੜ ਨੂੰ ਸਜਦਾ ਕਰਦੇ ਆ ਉਥੇ ਕੌਮ ਨੂੰ ਇਹ ਅਪੀਲ ਵਾ ਕਿ ਅੱਜ ਵੀ ਸਾਨੂੰ ਇਸੇ ਤਰ੍ਹਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਚੱਲ ਕੇ ਪੰਥ ਦੇ ਵੱਡੇ ਕਾਰਜਾਂ ਲਈ ਇੱਕ ਮੁੱਠ ਹੋ ਕੇ ਚੱਲਣ ਦੀ ਲੋੜ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ